ਬੇੜਾ ਇਹਨਾਂ ਨੇ ਗਰਕ ਕੀਤਾ, ਸਾਡੇ ਪੰਜਾਬ ਦੇ ਗਦਾਰਾਂ ਨੇ, ਸਾਡੇ ਸਿੱਖ ਕੌਮ ਦੇ ਗਦਾਰਾਂ ਨੇ ਸਾਡਾ ਬੇੜਾ ਗਰਕ ਕੀਤਾ।
ਇਹ ਜਿਹੜੇ ਬੰਨ ਦੇ ਕਿਨਾਰੇ ਸਸਰਾਲੀ ਪਿੰਡ ਦੇ ਮਜਬੂਰ ਹੋਏ, ਮਜਲੂਮ ਹੋਏ, ਪਰੇਸ਼ਾਨ ਹੋਏ, ਨਿੰਦਰੇ ਹੋਏ ਤੇ ਭੁੱਖੇ ਹੋਏ ਤੇ ਪਿਆਸੇ ਹੋਏ ਲੋਕਾਂ ਦੀ ਗੁਹਾਰ ਦੇਖੋ ਤੁਸੀਂ।
ਇਹ ਜਿਹੜੇ ਜਾ ਕੇ ਉੱਥੇ ਵਿਕਦੇ ਨੇ ਕੁਰਸੀਆਂ ਦੀ ਖਾਤਰ, ਲੀਡਰਾਂ ਦੀ ਖਾਤਰ। ਹੁਣ ਆ ਕੇ ਸਾਰੀਆਂ ਪਾਰਟੀਆਂ ਡਰਾਮਾ ਕਰਦੀਆਂ। ਨਹਿਰਾਂ ਦੇ ਲਈ ਪੈਸਾ ਨਹੀਂ ਸੀ ਆਇਆ, ਬੰਨ ਕਿਹਨੇ ਲਾਉਣੇ ਸੀ? ਵੀ ਹੁਣ ਤਾਂ 2000 ਕਰੋੜ ਖਾਧਾ, 1000 ਕਰੋੜ ਖਾਧਾ, ਸਰਕਾਰ ਬਦਲ ਗਈ, ਅਗਲੀ ਸਰਕਾਰ ਨੂੰ 100 ਰੁਪਈਆ ਇਹ ਵੰਡ, 100 ਕਰੋੜ ਰੁਪਈਆ ਵੰਡ ਦੇਣਗੇ ਉਹਨਾਂ ਨੂੰ, ਉਹਨਾਂ ਦਾ ਮੂੰਹ ਬੰਦ ਕਰ ਦੇਣਗੇ, ਅਫਸਰਸ਼ਾਹੀ ਦਾ ਮੂੰਹ ਬੰਦ ਕਰ ਦੇਣਗੇ। ਇੱਥੇ ਹੀ ਇਹ ਸਿਰ ਥੱਲੇ ਸਿਰਹਾਣਾ ਦੇ ਕੇ ਸੁੱਤੇ ਰਹਿੰਦੇ ਨੇ।
ਇਹ ਆ ਪੱਥਰ ਕੱਲ੍ਹ ਲੈ ਕੇ ਆਂਦਾ ਇਹ। ਇਹ ਸਾਰਾ ਦੇਖ ਲੈ ਕੇ ਸ਼ੀਸ਼ੇ ਵੱਢ ਲੈ ਕੇ ਆਂਦਾ ਆ। ਡੀਸੀ ਨੇ ਕਿਉਂ ਨਹੀਂ ਪਾਸ ਕੀਤਾ ਇਹ?
ਇਹਨਾਂ ਨੂੰ ਪਤਾ ਸੀ ਕਿ ਅੱਗੋਂ ਬਾਰਿਸ਼ਾਂ ਆਉਣ ਵਾਲੀਆਂ, ਇਹਨਾਂ ਨੇ ਡੈਮ ਕਰ ਲਿਆ ਫੁੱਲ ਕਿ ਤੁਹਾਨੂੰ ਹੁਣ ਸਬਕ ਸਿਖਾਉਣਾ ਪੰਜਾਬ ਦੇ ਲੋਕੋ। ਆ ਸਾਡੇ ਕੋਲ ਹਾਲਤ ਉਹ ਵੇਖੀ ਨਹੀਂ ਗਈ, ਜੋ ਹਾਲਾਤ ਅਸੀਂ ਉਧਰ ਵੇਖੇ ਆ ਉਹ ਸਾਡੇ ਕੋਲ ਨਹੀਂ ਵੇਖੇ ਜਾਣਗੇ।
ਤਖਤਾਂ ਮਹਾਰਾਜਾ ਰਣਜੀਤ ਸਿੰਘ ਵੇਲੇ ਤਖਤਾਂ ਦੇ ਉੱਤੇ ਬੈਠ ਕੇ ਸੋਨਾ ਦਾਨ, ਸੋਨੇ ਦੀਆਂ ਮੋਹਰਾਂ ਦਾਨ ਕਰਨ ਵਾਲੀ ਕੌਮ ਇਹਨਾਂ ਸਾਡੇ ਗੱਦਾਰ ਲੀਡਰਾਂ ਨੇ ਇਹ ਕਿੱਥੇ ਲਿਆ ਕੇ ਬਿਠਾ ਦਿੱਤੀ, ਦਰਿਆ ਦੇ ਉੱਤੇ ਬਿਠਾ ਦਿੱਤੀ ਇਹਨਾਂ ਕਮੀਨਿਆਂ ਨੇ।
ਇੱਥੇ ਮੱਥੇ ਰੰਗਣ ਵਾਲੇ ਨਹੀਂ ਰਹੇ, ਇੱਥੇ ਇੰਦਰਾ ਗਾਂਧੀ ਜਿਹਨੇ ਅਕਾਲ ਤਖਤ ਸਾਹਿਬ ਢਾਇਆ ਉਹ ਨਹੀਂ ਰਹੀ, ਤੇ ਜਿਹੜੇ ਆ ਅੰਬਾਨੀ ਅਡਾਨੀ ਤੇ ਮੋਦੀ ਸ਼ੋਦੀ ਆ ਨਾ, ਵੀ ਰਹਿਣਾ ਤੁਸੀਂ ਵੀ ਨਹੀਂ।
ਉਹਨਾਂ ਨੂੰ ਏਜੰਸੀਆਂ, ਹਰ ਇੱਕ ਬੰਦੇ ਨੂੰ ਇਹ ਏਜੰਸੀਆਂ ਦਾ ਜਿਹੜਾ ਮਰਜ਼ੀ ਉੱਠਿਆ, ਚਾਹੇ ਦੀਪ ਸਿੱਧੂ ਉੱਠੇ, ਲੱਖਾ ਸਿਧਾਣਾ ਉੱਠੇ, ਆਪਣਾ ਭਾਈ ਅੰਮ੍ਰਿਤਪਾਲ ਸਿੰਘ ਉੱਠੇ, ਭਾਈ ਅੰਮ੍ਰਿਤਪਾਲ ਸਿੰਘ ਉੱਠੇ, ਇਹ ਏਜੰਸੀਆਂ ਦਾ ਬੰਦਾ, ਏਜੰਸੀਆਂ ਦੇ ਬੰਦੇ ਸਾਰੇ ਜੇਲ੍ਹਾਂ ਦੇ ਵਿੱਚ। ਇਹ ਜਿਹੜੇ ਆ ਇਹ ਆਪਣੇ ਪੈਲਸ ਬਣਾ ਕੇ ਉਹਦੇ ਵਿੱਚ ਰਾਜ ਕਰਨ ਲੱਗੇ ਹੋਏ ਨੇ ਇਹ।
ਜਿਹੜਾ ਸਤਲੁਜ ਪਰਲੇ ਪਾਸੇ ਤਾਂ ਪੂਰਾ ਉੱਪਰ ਉਫਾਨ ਤੇ ਆ, ਮਿੱਟੀ ਪਈ ਆ ਉਧਰਲੇ ਪਾਸੇ, ਇਧਰਲੇ ਪਾਸੇ ਮਾਈਨਿੰਗ ਹੁੰਦੀ ਰਹੀ ਹੈ। ਮੰਤਰੀ ਸਾਹਿਬ ਦੇ 5-500 ਟਰੱਕ ਇੱਥੋਂ ਨਿਕਲਦੇ ਰਹੇ ਆ। ਸਾਡੇ ਕੋਲੇ ਨੋਟ ਆ ਸਾਰੇ, ਨੰਬਰ ਵੀ ਨੋਟ ਆ ਸਾਡੇ ਕੋਲੇ। ਡੀਸੀ ਸਾਹਿਬ ਨੂੰ ਜਦੋਂ ਬੇਨਤੀ ਕੀਤੀ ਫਿਰ ਦਿਨ ਦੇ ਬੰਦ ਕਰਾਏ ਉਹਨਾਂ ਨੇ। ਜੇ ਅਗਰ ਉਹ ਪਰਲੇ ਪਾਸੇ ਸਫਾਈ ਕੀਤੀ ਹੁੰਦੀ ਤੇ ਇੱਧਰ ਕਾਹਤੋਂ ਲੱਗਦਾ ਇਹ ਆ, ਢਾਹ ਕਾਹਤੋਂ ਲੱਗਦੀ?
ਇੱਕ ਤੁਹਾਨੂੰ ਮੈਂ ਦੱਸਦਾ, ਤੁਹਾਡੇ ਮਾਧਿਅਮ ਜਿਹੜਾ ਪ੍ਰਧਾਨ ਮੰਤਰੀ ਆ ਉਹ ਅਫਗਾਨਿਸਤਾਨ ਦੇ ਉੱਤੇ ਬਿਆਨ ਦਿੰਦਾ ਸੀ ਉਹਦੀ ਮਦਦ ਕਰੇ, ਪੰਜਾਬ ਨਹੀਂ ਦੱਸਿਆ ਇਹਨਾਂ ਨੂੰ।
ਪੰਜਾਬ ਜਿਹੜਾ ਉਹ ਨਾ ਕਿਸੇ ਅੱਗੇ ਝੁਕਿਆ ਤੇ ਨਾ ਤੁਹਾਡੇ ਅੱਗੇ ਝੁਕੇਗਾ।
ਕੁਝ ਪੱਤਰਕਾਰ ਭਰਾ ਸਰਕਾਰ ਤੋਂ ਕੀ ਮੰਗ ਕਰਦੇ ਸੀਗਾ, ਮੈਂ ਕਿਹਾ ਇਹ ਅਸੀਂ ਤਾਂ ਇਹੀ ਮੰਗ ਕਰਦੇ, ਸਰਕਾਰ ਤੋਂ ਅਸੀਂ ਕੋਈ ਮੰਗ ਨਹੀਂ ਕਰਦੇ। ਸਾਡਾ ਕੋਈ ਸੀਐਮ ਨਹੀਂ, ਸਾਡਾ ਕੋਈ ਪੀਐਮ ਨਹੀਂ। ਸਾਡੇ ਸੀਐਮ ਪੀਐਮ ਤਾਂ ਨੇ ਜਿਹੜੇ ਖਾਲਸਾ ਏਡ ਰਵੀ ਸਿੰਘ, ਠੀਕ ਆ, ਐਸਪੀ ਸਿੰਘ ਓਬਰਾਏ, ਕਰਨ ਔਜਲਾ, ਉਹ ਜੇ ਦਲਜੀਤ ਦੋਸਾਂਝ, ਹੋਰ NRI ਭਰਾ ਦਾਨੀ ਉਹ ਸਾਡੇ ਨੇ ਮੰਤਰੀ, ਉਹ ਸਾਡੇ ਨੇ ਪੀਐਮ ਸੀਐਮ।
ਉਹ ਆ ਸਾਡੇ ਮੰਤਰੀ,
ਅਸੀਂ ਇਹਨਾਂ ਤੋਂ ਕੁਝ ਨਹੀਂ ਮੰਗਦੇ।
ਅਸੀਂ ਨਹੀਂ ਉਹ ਤੋਂ
ਅਸੀਂ ਤਾਂ ਕਹਿੰਦੇ ਆ ਤੁਹਾਡਾ ਪ੍ਰਸ਼ਾਸਨ ਆ ਇੰਨਾ ਕੀ ਕਰ ਦੋ, ਆ ਜਿਹੜੇ 25 ਬੰਦਿਆਂ ਦੇ ਪਰਚੇ ਹੋਏ ਆ, ਆ ਗੌਂਸਗੜ੍ਹ ਵਾਲੇ ਤੇ ਹੈ ਜੀ, ਉਹ ਮਾਈਨਿੰਗ ਨੂੰ ਰੋਕਦੇ ਸੀ ਜੀ।
ਸਾਡੇ ਮੋਬਾਈਲਾਂ ਤੇ ਦਿਲਜੀਤ ਸਾਂਝ ਨਾਲ ਕਹਿਤਾ ਜਿੰਨੀ ਬਰਬਾਦੀ ਹੋਊਗੀ ਮੈਂ ਭਰੂੰਗਾ।
ਇੱਕ ਗੌਂਸਗੜ੍ਹ ਵਾਲੀ ਬੀਬੀ ਆ ਵਕੀਲ ਸਿਮਰਨਜੀਤ ਗਿੱਲ, ਉਹ ਮੁੰਡੇ ਸੁਖਵਿੰਦਰ ਹੁਣੀ ਨੇ, ਆ ਤਾਜਪਰਿੰਦਰ ਸੋਨੂ ਹੁਣੀ ਨੇ, ਇਹਨਾਂ ਦੇ ਜਿਹੜੇ ਪਰਚੇ ਹੋਏ ਆ ਤਿੰਨ ਤਿੰਨ, ਇੱਕ ਨਹੀਂ ਤਿੰਨ ਤਿੰਨ ਪਰਚੇ, ਪ੍ਰਸ਼ਾਸਨ ਇੰਨਾ ਕੀ ਕਰ ਦਵੇ।
ਗਿੱਲ ਸਾਹਿਬ।
ਇੰਨਾ ਕੇ ਕਰ ਦਵੇ, ਇਹਨਾਂ ਦੇ ਪਰਚੇ ਦਾ ਕੈਂਸਲ ਕਰ ਦੇ। ਉਹ ਰੋਕਦੇ ਸੀਗੇ, ਮੈਨਿੰਗ ਰੋਕਦੇ ਸੀਗੇ। ਉਹ ਮੈਨਿੰਗ ਦੀ ਵਜ੍ਹਾ ਕਰਕੇ ਕੰਮ ਹੋਇਆ। ਸੈਂਟਰ ਦੇ ਵਿੱਚੋਂ ਮੈਨਿੰਗ ਕਰਦੇ ਦਰਿਆ ਦੇ ਉੱਤੋਂ ਹਾਂਜੀ।
ਤਾਂ ਜੇ ਰੋਕਣਗੇ ਤਾਂ। ਕਮਿਸ਼ਨ ਕਿੱਥੋਂ ਆਣੀ ਜੇ ਰੋਕਣਗੇ?
ਗੱਲ ਕੀ ਹੈ, ਹੁਣ ਸਾਰਾ ਪ੍ਰਸ਼ਾਸਨ ਵੀ ਹੁਣ ਇਹਨਾਂ ਨੂੰ ਬਹਾਨੇ ਦੇ ਨਾਲ ਵੱਟਾਂ ਲਿਆਉਣ ਦੇ ਲਈ ਮਿੱਟੀ ਦਾ ਪੈਸਾ ਮਿਲ ਜਾਣਾ ਪ੍ਰਸ਼ਾਸਨ ਨੂੰ। ਇਹ ਤਾਂ ਕਹਿੰਦੇ ਵਧੀਆ ਹੋ ਗਿਆ।
ਸਤਲੁਜ ਨੂੰ ਸਫਾਈ ਕਰੀ ਹੁੰਦੀ ਨਾ ਪਹਿਲਾਂ, ਜਿਹੜਾ ਸਤਲੁਜ ਪਰਲੇ ਪਾਸੇ ਤਾਂ ਪੂਰਾ ਉੱਪਰ ਉਫਾਨ ਤੇ ਆ, ਮਿੱਟੀ ਪਈ ਆ ਉਧਰਲੇ ਪਾਸੇ, ਇਧਰਲੇ ਪਾਸੇ ਮਾਈਨਿੰਗ ਹੁੰਦੀ ਰਹੀ ਹੈ। ਮੰਤਰੀ ਸਾਹਿਬ ਦੇ 5-500 ਟਰੱਕ ਇੱਥੋਂ ਨਿਕਲਦੇ ਰਹੇ ਆ। ਸਾਡੇ ਕੋਲੇ ਨੋਟ ਆ ਸਾਰੇ, ਨੰਬਰ ਵੀ ਨੋਟ ਆ ਸਾਡੇ ਕੋਲੇ। ਡੀਸੀ ਸਾਹਿਬ ਨੂੰ ਜਦੋਂ ਬੇਨਤੀ ਕੀਤੀ, ਫਿਰ ਦਿਨ ਦੇ ਬੰਦ ਕਰਾਏ ਉਹਨਾਂ ਨੇ। ਜੇ ਅਗਰ ਉਹ ਪਰਲੇ ਪਾਸੇ ਸਫਾਈ ਕੀਤੀ ਹੁੰਦੀ ਤੇ ਇੱਧਰ ਕਾਹਤੋਂ ਲੱਗਦਾ ਇਹ ਆ, ਢਾਹ ਕਾਹਤੋਂ ਲੱਗਦੀ?
ਤੁਸੀਂ ਇੱਕ ਚੀਜ਼ ਦੇਖੋ, ਸਾਰੀ ਰਾਤ ਇਹਨਾਂ ਨੇ ਖਵਾਜਾ ਪੀਰ ਨਹੀਂ ਸੌਣ ਦਿੱਤਾ ਤੇ ਖਵਾਜਾ ਪੀਰ ਹੁਣ ਸਾਨੂੰ ਨਹੀਂ ਸੌਣ ਦਿੰਦਾ।
ਖਵਾਜੇ ਦੇ।
ਹੁਣ ਉਹ ਵੀ ਨਹੀਂ ਸੌਣ ਦਿੰਦਾ, ਉਹ ਵੀ
ਰਾਤ ਨੂੰ ਸਿਰ 'ਚ ਬਕਟਾਂ ਵੱਜੀਆਂ ਮਸ਼ੀਨਾਂ ਨਾਲ।
ਹੁਣ ਇਹਨਾਂ ਦੇ ਮਾਰ
ਖਵਾਜਾ ਇਹਨਾਂ ਨੂੰ ਮਾਰੇ ਸਾਨੂੰ।
ਤੁਸੀਂ ਮੈਨੂੰ ਇਹ ਦੱਸੋ ਵੀ ਜਦੋਂ, ਇੱਕ ਮਿੰਟ, ਜਦੋਂ ਇਹ ਪਾਣੀ ਰੋਕ ਲਿਆ, ਇੱਕ ਪਾਣੀ ਜਿਹੜਾ ਛੱਡਿਆ ਗਿਆ, ਇਹ ਸਾਜ਼ਿਸ਼ ਨਾਲ ਛੱਡਿਆ ਗਿਆ।
ਹੁਣ ਗੱਲ ਆ ਵੀ
ਇਹ ਪਾਣੀ ਪੰਜਾਬ ਨੂੰ ਮਾਰਨ ਲਈ ਛੱਡਿਆ ਗਿਆ। ਕੁਛ ਤਾਂ ਸੰਤਰੀ ਮੰਤਰੀ ਰਲੇ ਨੇ, ਕੁਛ ਏਜੰਸੀਆਂ ਰਲੀਆਂ ਨੇ। ਸੈਂਟਰ ਸਰਕਾਰ ਨਹੀਂ ਚਾਹੁੰਦੀ ਕਿ ਜਿਹੜਾ ਪੰਜਾਬ ਹੈ ਉਹ ਸੁਖੀ ਵਸੇ, ਕਿਉਂਕਿ ਜਦੋਂ ਵੀ ਕੋਈ ਵੀ ਇਹਨਾਂ ਕਾਲਾ ਕਾਨੂੰਨ ਲਿਆਂਦਾ ਤਾਂ ਪੰਜਾਬ ਦੇ ਅਣਖੀ ਲੋਕਾਂ ਨੇ ਉਹਦਾ ਵਿਰੋਧ ਕਰਕੇ, ਭਾਵੇਂ ਉਹ ਤਿੰਨ ਕਾਲੇ ਕਾਨੂੰਨ ਸੀ ਕਿਸਾਨਾਂ ਦੇ ਵਿਰੁੱਧ ਤੇ ਭਾਵੇਂ ਆ ਲੈਂਡ ਪੂਲਿੰਗ ਦਾ ਜਿਹੜਾ 36,000 ਏਕੜ ਇਹ ਲੁੱਟ ਰਹੇ ਸੀ, ਉਹਦਾ ਵਿਰੋਧ ਕਰਕੇ ਕਿਸਾਨਾਂ ਨੇ ਉਹ ਕਾਨੂੰਨ ਜਿਹੜੇ ਵਾਪਸ ਕਰਾਤੇ ਇਹਨਾਂ ਦੀ ਧੌਣ ਤੇ ਗੋਡਾ ਰੱਖ ਕੇ। ਹੁਣ ਇਹਨਾਂ ਨੇ ਇੱਕ ਸੋਚੀ ਸਮਝੀ ਸਾਜ਼ਿਸ਼ ਤਹਿਤ ਜਿਹੜਾ ਪਾਕਿਸਤਾਨ ਨੂੰ ਪਾਣੀ ਜਾਂਦਾ ਸੀ, ਤੁਸੀਂ ਮੈਨੂੰ ਇਹ ਦੱਸੋ, ਇਹਨਾਂ ਨੂੰ ਪਤਾ ਸੀ ਕਿ ਅੱਗੋਂ ਬਾਰਿਸ਼ਾਂ ਆਉਣ ਵਾਲੀਆਂ, ਇਹਨਾਂ ਨੇ ਡੈਮ ਕਰ ਲਿਆ ਫੁੱਲ ਕਿ ਤੁਹਾਨੂੰ ਹੁਣ ਸਬਕ ਸਿਖਾਉਣਾ ਪੰਜਾਬ ਦੇ ਲੋਕੋ। ਇਹਨਾਂ ਜਿੱਥੇ ਪੰਜਾਬ ਦੇ ਲੋਕਾਂ ਨੂੰ ਸਬਕ ਸਿਖਾਇਆ, ਉੱਥੇ ਪਾਕਿਸਤਾਨ ਦੇ ਪੰਜਾਬ ਨੂੰ ਵੀ ਸਿਖਾਇਆ। ਮੈਂ ਤੁਹਾਡੇ ਚੈਨਲ ਦੇ ਰਾਹੀਂ ਦੱਸਣਾ ਚਾਹੁੰਦਾ ਕਿ ਅਸੀਂ ਉੱਧਰ ਵਾਰਸ ਪੰਜਾਬ ਜਥੇਬੰਦੀ ਵੱਲੋਂ 15 ਹੈੱਡਕੁਆਟਰ ਖੋਲ੍ਹੇ ਆ ਕਿ ਆਓ ਇੱਥੋਂ ਜਿਹਨੂੰ ਲੰਗਰ ਚਾਹੀਦਾ ਇੱਥੋਂ ਲੈ ਕੇ ਜਾਓ, ਇੱਥੇ ਵੀ ਖੋਲ੍ਹਾਂਗੇ। ਪਰ ਮੈਂ ਚਾਹੁੰਦਾ ਸੱਚੇ ਪਾਤਸ਼ਾਹ, ਆਹ ਸਾਡੇ ਕੋਲ ਹਾਲਤ ਉਹ ਵੇਖੀ ਨਹੀਂ ਗਈ। ਜੋ ਹਾਲਾਤ ਅਸੀਂ ਉੱਧਰ ਵੇਖੇ ਆ, ਉਹ ਸਾਡੇ ਕੋਲ ਨਹੀਂ ਵੇਖੇ ਜਾਣਗੇ। ਕਿਰਪਾ ਕਰਦੇ, ਇੱਥੇ ਬਜ਼ੁਰਗ ਵੀ ਨੇ, ਇੱਥੇ ਬੱਚੇ ਵੀ ਨੇ, ਇੱਥੇ ਸਾਡੀਆਂ ਧੀਆਂ ਵੀ ਨੇ ਜਿਨ੍ਹਾਂ ਦੇ ਵਿਆਹ ਰੱਖੇ ਹੋਣੇ ਆ, ਇੱਥੇ ਬਿਮਾਰ ਵੀ ਨੇ, ਇੱਥੇ ਲਾਚਾਰ ਵੀ ਨੇ। ਕਿਰਪਾ ਕਰਦੇ, ਜਿੱਥੇ ਤੂੰ ਪਹਿਲਾਂ ਅੱਧਾ ਪੰਜਾਬ ਰੋੜ੍ਹਤਾ, ਕਿਰਪਾ ਕਰੀਂ ਹੁਣ ਇਸ ਇਲਾਕੇ ਤੇ ਆ ਇੱਥੇ ਅਖੰਡ ਪਾਠ ਸਾਹਿਬ ਰਖਾਇਆ ਕਿ ਸੱਚੇ ਪਾਤਸ਼ਾਹ ਤੇਰਾ ਸਹਾਰਾ ਲੈ ਲਿਆ, ਕਿਰਪਾ ਕਰ ਇਹਨਾਂ ਲੋਕਾਂ ਨੂੰ ਉੱਜੜਨ ਨਾ ਦੇਵੀਂ। ਬੜੇ ਔਖੇ ਹੋ ਕੇ, ਬੜੇ ਔਖੇ ਹੋ ਕੇ ਘਰ ਵਸੇ ਸੀ। 47 ਵੀ ਵੇਖਿਆ, 84 ਵੀ ਵੇਖੀ, 88 ਦਾ ਜਿਹੜਾ ਹਮਲਾ ਹੜ੍ਹ ਰਾਹੀਂ ਉਹ ਵੀ ਵੇਖਿਆ, ਨਸ਼ਿਆਂ ਦਾ ਦੌਰ ਵੀ ਵੇਖਿਆ, ਤੇ ਅੱਜ ਇਹ ਪਾਣੀ ਰਾਹੀਂ ਫੇਰ ਪੰਜਾਬ ਨੂੰ ਤਬਾਹ ਕਰਨਾ ਚਾਹੁੰਦੇ ਆ। ਪੰਜਾਬ ਜਿਹੜਾ ਵਸਦਾ ਗੁਰਾਂ ਦੇ ਨਾਂ ਤੇ, ਨਾ ਉਹ ਪਹਿਲਾਂ ਉਜੜਿਆ ਸੀ ਤੇ ਨਾ ਹੁਣ ਉਜੜੂਗਾ।
ਬੋਲੇ ਸੋ ਨਿਹਾਲ।
ਇਹ ਪੰਜਾਬ
ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ
ਜਿੰਦਾਬਾਦ। ਇੱਕ ਤੁਹਾਨੂੰ ਮੈਂ ਦੱਸਦਾ, ਤੁਹਾਡੇ ਮਾਧਿਅਮ ਜਿਹੜਾ ਪ੍ਰਧਾਨ ਮੰਤਰੀ ਆ ਉਹ ਅਫਗਾਨਿਸਤਾਨ ਦੇ ਉੱਤੇ ਬਿਆਨ ਦਿੰਦਾ ਸੀ ਉਹਦੀ ਮਦਦ ਕਰੇ, ਪੰਜਾਬ ਨਹੀਂ ਦੱਸਿਆ ਇਹਨਾਂ ਨੂੰ। ਪੰਜਾਬ ਨੂੰ ਇਹ ਜਾਣ ਬੁੱਝ ਕੇ ਮਾਰ ਰਹੇ ਆ, ਇਹ ਜੋ ਮਰਜ਼ੀ ਕਰਨ, ਪੰਜਾਬ ਜਿਉਂਦਾ ਸੀ, ਜਿਉਂਦਾ ਹੀ ਰਹਿਣਾ।
ਪੰਜਾਬ ਹਰਾ ਭਰਾ ਅੱਜ ਵੀ ਆ ਤੇ ਕੱਲ ਵੀ ਰਹੇਗਾ।
ਔਰ ਕੱਲ ਵੀ ਇੱਥੇ ਛਿੰਝਾਂ ਮੇਲੇ ਹੋਣਗੇ। ਸਰਕਾਰ ਦਾ ਜਿਹੜਾ ਜ਼ੋਰ ਲੱਗਦਾ, ਜੇ ਹੋਰ ਵੀ ਛੱਡਣਾ ਪਾਣੀ ਮਨ ਦੇ ਵਿੱਚ ਨਾ ਰਹਿ ਜਾਵੇ, ਉਹ ਜਿਹੜੀ ਮਨਸ਼ਾ ਦੀ ਪੂਰੀ ਕਰਦੇ।
ਜਿੰਨਾ ਮਰਜ਼ੀ ਛੱਡ ਜਵੇ, ਦਸਵੇਂ ਪਾਤਸ਼ਾਹ ਦੇ ਸਿੱਖ ਆ, ਡੁੱਬਦੇ ਨਹੀਂ।
ਪਰ ਅਸੀਂ ਤਾਂ ਕਹਿੰਦੇ ਆ, ਇੱਕ ਤੁਹਾਡੇ ਮਾਧਿਅਮ ਰਾਹੀਂ ਕਹਿੰਦੇ ਆ, ਸਰਕਾਰ ਜਿਹੜੀ ਸੈਂਟਰ ਦੀ ਕੇਂਦਰ ਸਰਕਾਰ ਆ, ਅਸੀਂ ਇਹਨਾਂ ਤੋਂ ਅੱਕ ਚੁੱਕੇ ਆ। ਇਹ ਜਿਹੜਾ ਆਪਣਾ ਇਹਨਾਂ ਦੇ ਅਫਸਰਸ਼ਾਹੀ ਪੰਜਾਬ ਦੇ ਵਿੱਚ ਸੈਂਟਰ ਦੀ ਲੱਗੀ ਹੋਈ ਆ, ਇਹਨੂੰ ਕਹੇ ਆਪਣੀ ਟੈਂਟ ਫੌਰੀ ਚੱਕ ਕੇ ਦਿੱਲੀ ਲੈ ਜਾਓ, ਸਾਨੂੰ ਪੰਜਾਬ ਨੂੰ ਸਾਡੇ ਪੰਜਾਬ ਦੇ ਹਾਲ ਤੇ ਛੱਡ ਦਿਓ, ਸਾਨੂੰ ਇਹਨਾਂ ਦੀ ਲੋੜ ਨਹੀਂ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੈਂ ਦੱਸਣਾ ਚਾਹੁੰਦਾ, ਇਹ ਅਣਖੀ ਲੋਕਾਂ ਦੀ ਜ਼ਬਾਨੀ ਤੁਸੀਂ ਸੁਣ ਲਿਆ। ਇਹਨਾਂ ਨੇ ਅਫਗਾਨੀਆਂ ਦੇ ਹਮਲੇ ਨੂੰ ਨਹੀਂ ਕੁਝ ਸਮਝਿਆ, ਉਹ ਪਛਾੜ ਤੇ ਇੱਥੇ ਮੱਸੇ ਰੰਗਣ ਵਾਲੇ ਨਹੀਂ ਰਹੇ। ਇੱਥੇ ਇੰਦਰਾ ਗਾਂਧੀ ਜਿਹਨੇ ਅਕਾਲ ਤਖਤ ਸਾਹਿਬ ਢਾਇਆ, ਉਹ ਨਹੀਂ ਰਹੀ। ਤੇ ਜਿਹੜੇ ਆ ਅੰਬਾਨੀ ਅਡਾਨੀ ਤੇ ਮੋਦੀ ਸ਼ੋਦੀ ਆ ਨਾ, ਵੀ ਰਹਿਣਾ ਤੁਸੀਂ ਵੀ ਨਹੀਂ। ਪੰਜਾਬ ਜਿਹੜਾ ਉਹ ਨਾ ਕਿਸੇ ਅੱਗੇ ਝੁਕਿਆ ਤੇ ਨਾ ਤੁਹਾਡੇ ਅੱਗੇ ਝੁਕੇਗਾ।
ਆ ਜਿਹੜੀ ਇਹਨਾਂ ਦੀ ਮਨਸ਼ਾ ਉਹ ਨਹੀਂ ਪੂਰੀ ਹੋਣੀ ਕਦੇ।
ਸੋ ਮੈਂ ਦੱਸਣੀ ਚਾਹੁੰਦਾ ਵੀ ਅਸੀਂ ਉਦੋਂ ਨਹੀਂ ਝੁਕੇ ਜਦੋਂ ਅਸੀਂ ਇਕੱਲੇ ਇਕੱਲੇ ਸੀ। ਉਦੋਂ ਇੱਕ ਸਿੱਖ ਅਖਾਣ ਪਾਉਂਦੇ ਹੁੰਦੇ ਸੀ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ।
ਪੂਰਾ ਲੁਧਿਆਣਾ ਸਾਡੇ ਨਾਲ ਖੜਾ ਸੇਵਾ ਦੇ ਵਿੱਚ ਅੱਜ।
ਅਸੀਂ ਤੁਹਾਡਾ ਜਿਹੜਾ ਹਮਲਾ ਪਾਣੀ ਰਾਹੀਂ ਕੀਤਾ ਪੰਜਾਬ ਤੇ, ਇਹਦਾ ਪਾਈ ਪਾਈ ਦਾ ਪੁੱਤਰੋ ਹਿਸਾਬ ਦਿਆਂਗੇ, ਤੁਹਾਡੇ ਕੋਲ ਲਵਾਂਗੇ ਔਰ ਤੁਹਾਨੂੰ ਦੱਸਾਂਗੇ ਕਿਸ ਭਾਅ ਵਿਕਦੀ ਆ। ਇਹ ਜਿਹੜੇ ਲੋਕ ਨੇ ਆ ਤੁਸੀਂ ਵੇਖ ਲਓ, ਭਰੇ ਪਏ ਨੇ, ਕੋਈ ਡਰ ਨਹੀਂ।
ਬਾਈ ਜੀ, ਤੁਹਾਡੀ ਗੱਲਾਂ, ਤੁਹਾਡਾ ਜਨੂਨ ਸੁਣ ਕੇ ਇੱਕ ਗੱਲ ਮੈਨੂੰ ਯਾਦ ਆ ਗਈ। ਕਹਿੰਦੇ ਪੰਜਾਬ ਕਿਸੇ ਦੀ ਗਰੰਟਾਂ ਦਾ ਮੁਹਤਾਜ ਨਹੀਂ, ਉਹ ਅੱਜ ਪਤਾ ਲੱਗ ਗਿਆ ਵੀ ਲੋਕ ਸਰਕਾਰਾਂ ਦੇ।
ਅਸੀਂ ਨਹੀਂ ਮੰਗਦੇ ਇਹਨਾਂ ਤੋਂ ਗਰਾਂਟਾਂ, ਸਾਨੂੰ ਨਹੀਂ ਇਹਨਾਂ ਦੀ ਗਰਾਂਟਾਂ ਦੀ ਲੋੜ। ਜੇ ਹੋਰ ਸਟੇਟ ਦੇ ਵਿੱਚ ਵੀ ਇਹਨਾਂ ਨੂੰ ਲੋੜ ਆ ਤਾਂ ਇੱਧਰੋਂ ਇਕੱਠਾ ਕਰਕੇ ਪੰਜਾਬ ਦੀ ਜਨਤਾ ਭੇਜਣ ਦੇ ਸਮਰੱਥ ਹੈਗੀ ਆ।
ਸਾਨੂੰ ਪੰਜਾਬ ਦੇ ਵਿੱਚ ਕੰਮ ਤਾਂ ਕਰਨ ਦੇਣ।
ਬਸ ਸਾਡਾ ਯਾਰ ਪੰਜਾਬ ਦਾ ਖਹਿੜਾ ਛੱਡ ਦੇਣ, ਅਸੀਂ ਇਹਨਾਂ ਤੋਂ ਅੱਕ ਚੁੱਕੇ ਆ। ਅਸੀਂ ਇਹਨਾਂ ਦੇ ਨਾਲ, ਭਾਰਤ ਦੇ ਨਾਲ ਅਸੀਂ ਰਹਿਣਾ ਹੀ ਨਹੀਂ ਚਾਹੁੰਦੇ ਯਾਰ।
ਬਾਈ ਜੀ, ਇੱਕ ਮਿੰਟ ਸਵਾਲ ਹੈ, ਤੁਸੀਂ ਮੈਨੂੰ ਜਵਾਬ ਦਿਓ। ਇੱਕ ਲਾਸਟ ਸਵਾਲ ਹੈ, ਸਮਾਂ ਨਹੀਂ ਇਜਾਜ਼ਤ ਦਿੰਦਾ। ਬਾਈ ਜੀ, ਇੱਕ ਗੱਲ ਦੱਸੋ ਵੀ ਜਦੋਂ ਜਦੋਂ ਇਹ ਸਰਕਾਰਾਂ ਦੀ ਵੋਟਾਂ ਪੈਂਦੀਆਂ ਨੇ, ਫਿਰ ਇਹ ਲੋਕ ਗਲਤ ਡਿਸੀਜਨ ਕਿਉਂ ਲੈਂਦੇ ਨੇ? ਮੈਨੂੰ ਇਹ ਗੱਲ ਨਹੀਂ ਸਮਝ ਆਉਂਦੀ।
ਦੇਖੋ, ਮੈਂ ਤੁਹਾਨੂੰ ਦੱਸਦਾ, ਇੱਕ ਚੀਜ਼ ਹੈਗੀ ਆ,
ਰੋਟੀਆਂ ਸੇਕਣ ਆਇਆ ਰੋਕੋ ਇੱਥੇ ਨੌਜਵਾਨੋ, ਜੋ ਵੀ ਰੋਟੀਆਂ ਸੇਕਣ ਆਇਆ ਰੋਕੋ।
ਸਾਨੂੰ ਕੋਈ ਸਰਕਾਰ ਨਹੀਂ ਮਾਰ ਸਕਦੀ, ਨਾ ਸੈਂਟਰ ਦੀ, ਸਾਨੂੰ ਦੂਜੀਆਂ ਕਮਿਊਨਿਟੀਆਂ ਨਹੀਂ ਮਾਰ ਸਕਦੀਆਂ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸਾਨੂੰ ਸਾਡੇ ਪੰਜਾਬ ਦੇ ਗਦਾਰਾਂ ਨੇ ਮਾਰਿਆ। ਤਖਤਾਂ ਮਹਾਰਾਜਾ ਰਣਜੀਤ ਸਿੰਘ ਵੇਲੇ ਤਖਤਾਂ ਦੇ ਉੱਤੇ ਬੈਠ ਕੇ ਸੋਨਾ ਦਾਨ, ਸੋਨੇ ਦੀਆਂ ਮੋਹਰਾਂ ਦਾਨ ਕਰਨ ਵਾਲੀ ਕੌਮ ਇਹਨਾਂ ਸਾਡੇ ਗਦਾਰ ਲੀਡਰਾਂ ਨੇ ਇਹ ਕਿੱਥੇ ਲਿਆ ਕੇ ਬਿਠਾ ਦਿੱਤੀ, ਦਰੀਆਂ ਦੇ ਉੱਤੇ ਬਿਠਾ ਦਿੱਤੀ ਇਹਨਾਂ ਕਮੀਨਿਆਂ ਨੇ। ਬੇੜਾ ਬਹਿ ਗਿਆ ਇਹਨਾਂ ਪੰਜਾਬ ਦੇ ਲੀਡਰਾਂ ਦਾ, ਬੇੜਾ ਗਰਕ ਕਰਕੇ ਰੱਖਿਆ ਇਹਨਾਂ ਨੇ ਇਸ ਪੰਜਾਬ ਦੇ ਗਦਾਰਾਂ ਨੇ। ਉਹ ਕੋਈ ਇੱਕ ਵੀ ਨਹੀਂ ਜੰਮਦਾ, ਉਹ ਕੋਈ ਇੱਕ ਵੀ ਹੈ ਨਹੀਂ ਜਿਹੜਾ ਕਹਿੰਦਾ ਮੈਂ ਪੰਜਾਬ ਦੀ ਖਾਤਰ ਖੜਾ। ਅੱਜ ਬੰਦਾ ਰਾਤ ਨੂੰ ਮਰ ਜਵੇ, ਫਿਰ ਇਹਦਾ ਅੰਸ਼ ਬੰਸ਼ ਕਿਹਨੇ ਦੇਖਣੀ ਆ? ਇਹ ਦਾਤਾ ਰੋਟੀ ਦੇਣ ਵਾਲਾ, ਇਹਦਾ ਢਿੱਡ ਭਰਨ ਲੱਗਿਆ ਉਹਨੇ।
ਬੇੜਾ ਇਹਨਾਂ ਨੇ ਗਰਕ ਕੀਤਾ, ਸਾਡੇ ਪੰਜਾਬ ਦੇ ਗਦਾਰਾਂ ਨੇ, ਸਾਡੇ ਸਿੱਖ ਕੌਮ ਦੇ ਗਦਾਰਾਂ ਨੇ ਸਾਡਾ ਬੇੜਾ ਗਰਕ ਕੀਤਾ। ਇਹ ਜਿਹੜੇ ਜਾ ਕੇ ਉੱਥੇ ਵਿਕਦੇ ਨੇ ਕੁਰਸੀਆਂ ਦੀ ਖਾਤਰ, ਲੀਡਰਾਂ ਦੀ ਖਾਤਰ। ਹੁਣ ਆ ਕੇ ਸਾਰੀਆਂ ਪਾਰਟੀਆਂ ਡਰਾਮਾ ਕਰਦੀਆਂ। ਨਹਿਰਾਂ ਦੇ ਲਈ ਪੈਸਾ ਨਹੀਂ ਸੀ ਆਇਆ, ਬੰਨ ਕਿਹਨੇ ਲਾਉਣੇ ਸੀ, ਨਹਿਰਾਂ ਸਫਾਈ ਕਿਹਨੇ ਕਰਨੀ ਸੀਗੀ, ਉਹ ਪੈਸਾ ਕਿਹਨੇ ਖਾਧਾ? ਹਜ਼ਾਰਾਂ ਕਰੋੜ ਰੁਪਈਆ ਖਾ ਕੇ ਇਹ ਕੀ ਕਰਦੇ ਨੇ? ਇਹਨਾਂ ਨੂੰ ਪਤਾ ਬਾਅਦ ਵਿੱਚ ਵੀ ਹੁਣ ਤਾਂ 2000 ਕਰੋੜ ਖਾਧਾ, 1000 ਕਰੋੜ ਖਾਧਾ, ਸਰਕਾਰ ਬਦਲ ਗਈ, ਅਗਲੀ ਸਰਕਾਰ ਨੂੰ 100 ਰੁਪਈਆ ਇਹ ਵੰਡ, 100 ਕਰੋੜ ਰੁਪਈਆ ਵੰਡ ਦੇਣਗੇ ਉਹਨਾਂ ਨੂੰ, ਉਹਨਾਂ ਦਾ ਮੂੰਹ ਬੰਦ ਕਰ ਦੇਣਗੇ, ਅਫਸਰਸ਼ਾਹੀ ਦਾ ਮੂੰਹ ਬੰਦ ਕਰ ਦੇਣਗੇ। ਇੱਥੇ ਹੀ ਇਹ ਸਿਰ ਥੱਲੇ ਸਰਾਣਾ ਦੇ ਕੇ ਸੁੱਤੇ ਰਹਿੰਦੇ ਨੇ, ਜੇਲ੍ਹ ਇਹਨਾਂ ਨੇ ਕਿੱਥੋਂ ਜਾਣਾ? ਉਹਦੀ ਵਜ੍ਹਾ ਕਰਕੇ ਕਿਸੇ ਲੀਡਰ ਨੂੰ, ਕਿਸੇ ਅਫਸਰ ਨੂੰ ਕੋਈ ਡਰ ਨਹੀਂ ਹੈਗਾ। ਇਹ ਸਾਡੇ ਗਦਾਰਾਂ ਨੇ ਬੇੜਾ ਗਰਕ ਕਰਿਆ ਵਾ।
ਇਹ ਜਿਹੜਾ ਬੰਨ ਖੁਰਿਆ, ਇਹ ਬੰਨ ਜਿਹੜਾ ਖੁਰਿਆ, ਇਹ ਇੱਥੋਂ ਦੇ ਵਸਿੰਦਿਆਂ ਨੇ ਆਪਣੇ ਤੌਰ ਤੇ ਬੰਨਿਆ। ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ, ਜਿੰਨੀ ਵਾਰੀ ਟੁੱਟਿਆ ਓਨੀ ਵਾਰੀ ਬੰਨਿਆ। ਤੇ ਅੱਜ ਪਾਂ ਪਾਂ ਕਰਦੀਆਂ ਗੱਡੀਆਂ ਇੱਥੇ ਮਾਰ ਕੇ ਚੀਕਾਂ ਆ ਰਹੇ ਆਪਣੀਆਂ ਰੋਟੀਆਂ ਸੇਕਣ।
ਇਹ ਪੱਥਰ ਪਹਿਲੇ ਆ ਕੇ ਇਹਨਾਂ ਨੇ ਢਾਈ ਪੱਥਰ ਲਾਣਾ ਹੀ ਨਹੀਂ ਸੀ, ਠੀਕ ਆ।
ਮੈਂ ਸਮਝਦਾ ਇਹ ਲੋਕਾਂ ਨੂੰ ਤੁਹਾਡੀ ਲੋੜ ਨਹੀਂ। ਤੁਸੀਂ ਜਿਹੜਾ ਪੰਜਾਬ ਨੂੰ ਲੁੱਟ ਰਹੇ ਹੋ, ਤੁਸੀਂ ਭਾਖੜਾ ਬਿਆਸ ਬੋਰਡ ਤੇ ਪੰਜਾਬ ਦਾ ਨੁਮਾਇੰਦਗੀ ਖਤਮ ਕਰਾਤੀ ਯਾਰੋ। ਤੁਸੀਂ ਚੰਡੀਗੜ੍ਹ ਤੇ ਪ੍ਰਸ਼ਾਸਨਿਕ ਅਧਿਕਾਰ ਦਿੱਲੀ ਦਾ ਕਰਾਤਾ। ਤੁਸੀਂ ਯਾਰੋ ਤੁਹਾਡੀ ਨਿਗਾਹ ਪੰਜਾਬ ਤੇ ਹੀ ਆ। ਨਹੀਂ ਡੋਲਣਾ ਪੰਜਾਬ ਨੇ, ਨਹੀਂ ਝੁਕਣਾ ਪੰਜਾਬ ਨੇ, ਨਹੀਂ ਰੁਕਣਾ ਪੰਜਾਬ ਨੇ।
ਇੱਕ ਹੋਰ ਗੱਲ, ਪੰਜਾਬ ਦੇ ਜਿਹੜੇ
ਇਹਦੀ ਜਿਹੜੀ ਮੰਜ਼ਲ ਹੈ ਸਰਕਾਰੇ ਖਾਲਸਾ, ਉਹ ਜ਼ਰੂਰ ਬਣੂਗੀ ਤੇ ਤੁਹਾਡੇ ਕੋਲੋਂ ਜਿਹੜਾ ਸਾਡਾ ਹੱਕ ਹੈ ਉਹ ਅਸੀਂ ਲੈ ਕੇ ਰਹਾਂਗੇ।
ਸਾਡੇ ਜਿਹੜੇ ਕੌਮ ਦੇ ਲੀਡਰ ਆ, ਤੁਸੀਂ ਦੇਖਿਓ ਇਹਨਾਂ ਨੇ ਜਿਹੜਾ ਨੌਜਵਾਨ ਅੱਜ ਤੱਕ ਉੱਠਿਆ, ਅੱਜ ਤੋਂ 30 40 ਸਾਲ ਪਹਿਲਾਂ ਉੱਠਿਆ, ਚਾਹੇ 10 ਸਾਲ ਪਹਿਲਾਂ ਉੱਠਿਆ, ਚਾਹੇ ਅੱਜ ਉੱਠ ਰਿਹਾ, ਜਿਹੜਾ ਬੰਦਾ ਉੱਠਦਾ ਪੰਜਾਬ ਦੇ ਹੱਕ ਦੀ ਗੱਲ ਕਰਦਾ, ਅੱਖ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਦਾ ਕੇਂਦਰ ਦੇ, ਉਹਨੂੰ ਕਹਿੰਦੇ ਨੇ ਇਹ ਏਜੰਸੀਆਂ ਦਾ ਬੰਦਾ। ਇਹ ਜਿਹੜੇ ਉਹਨਾਂ ਦੇ ਨਾਲ ਮੀਟਿੰਗਾਂ ਕਰਦੇ ਨੇ, ਵਿਆਹਾਂ ਦੇ ਵਿੱਚ ਇਕੱਠੇ ਹੁੰਦੇ ਨੇ, ਇਹ ਦੇਸ਼ ਭਗਤ ਬਣੇ ਹੋਏ ਆ ਸਾਡੇ। ਉਹਨਾਂ ਨੂੰ ਏਜੰਸੀਆਂ, ਹਰ ਇੱਕ ਬੰਦੇ ਨੂੰ ਇਹ ਏਜੰਸੀਆਂ ਦਾ, ਜਿਹੜਾ ਮਰਜ਼ੀ ਉੱਠਿਆ, ਚਾਹੇ ਦੀਪ ਸਿੱਧੂ ਉੱਠੇ, ਲੱਖਾ ਸਿਧਾਣਾ ਉੱਠੇ, ਆਪਣਾ ਭਾਈ ਅੰਮ੍ਰਿਤਪਾਲ ਸਿੰਘ ਉੱਠੇ, ਭਾਈ ਅੰਮ੍ਰਿਤਪਾਲ ਸਿੰਘ ਉੱਠੇ, ਇਹ ਏਜੰਸੀਆਂ ਦਾ ਬੰਦਾ।
ਭਾਈ ਅੰਮ੍ਰਿਤਪਾਲ
ਏਜੰਸੀਆਂ ਦੇ ਬੰਦੇ ਸਾਰੇ ਜੇਲ੍ਹਾਂ ਦੇ ਵਿੱਚ। ਇਹ ਜਿਹੜੇ ਆ, ਇਹ ਆਪਣੇ ਪੈਲਸ ਬਣਾ ਕੇ ਉਹਦੇ ਵਿੱਚ ਰਾਜ ਕਰਨ ਲੱਗੇ ਹੋਏ ਨੇ ਇਹ ਹੈ। ਉਹਨਾਂ ਨੂੰ ਇਹ ਏਜੰਸੀਆਂ ਦੇ ਬੰਦੇ ਦੱਸਦੇ ਨੇ। ਸਿੱਖ ਕੌਮ ਅੱਗੇ ਵਾਲੀ ਕੌਮ ਨਹੀਂ ਰਹੀ। ਆਹ ਨੌਜਵਾਨੀ ਜਿਹੜੀ ਖੜੀ ਆ, ਸਾਰੀ ਗੱਲ ਸਮਝਦੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਦੱਸ ਦੂੰ ਪੰਜਾਬ ਦਾ ਵਾਰਸ ਕੌਣ ਆ। ਇਹ ਕਹਿੰਦੇ ਨੇ ਪੰਜਾਬ ਦੀ ਜਿਹੜੀ ਪੰਥਕ ਪਾਰਟੀ ਅਸੀਂ ਆ। ਇਹ ਤਾਂ ਹੁਣ ਵੋਟਾਂ ਹੋ ਜਾਣੇ, ਦੱਸ ਦੇਣਗੇ ਵੀ ਕਿਹੜੀ ਆ, ਕਿਹੜੀ ਆ, ਉਹ ਹੁਣ ਦੱਸ ਦੇਣਗੇ।
ਆਉਣ ਦਿਓ, 2027 ਚ ਦੱਸਾਂਗੇ ਕਿ ਪੰਜਾਬ ਦੀ ਖੇਤਰੀ ਪਾਰਟੀ ਦਾ ਅਸਲ ਵਾਰਸ ਕੌਣ ਹੈ। ਲੋਕ ਮੰਨ ਚੁੱਕੇ ਨੇ, ਲੋਕ ਪਰਖ ਚੁੱਕੇ ਨੇ। ਖਡੂਰ ਸਾਹਿਬ ਦੀ ਧਰਤੀ ਤੋਂ ਪੁੱਛ ਲਓ ਕਿ ਪੰਜਾਬ ਦਾ ਵਾਰਸ ਕੌਣ ਹੈ। ਆਹ ਜਿਹੜੇ ਤੁਸੀਂ ਪਾਣੀ ਪੂਣੀ ਛੱਡ ਕੇ ਸਾਨੂੰ ਮਾਰਨਾ ਚਾਹੁੰਦੇ ਹੋ ਨਾ, ਅਸੀਂ ਤਾਂ ਜਦੋਂ ਗਿਣਤੀ ਦੇ ਸੀ ਉਦੋਂ ਨਹੀਂ ਮਰੇ, ਹੁਣ ਸਾਨੂੰ ਕੀ ਮਾਰ ਦੋਗੇ? ਅਸੀਂ ਕਰੋੜਾਂ 'ਚ
ਇਹ ਤਾਂ ਵੀਰੇ ਇਹ ਦੂਜਾ ਕਰਨਾ ਜਾਂਦੇ ਆ।
ਇਹਦੇ ਪੈਸੇ ਵਟਾਏ ਜਾਂਦੇ ਸੈਂਟਰ ਤੋਂ, ਠੀਕ ਆ? ਸੈਂਟਰ ਪੈਸੇ ਵਟਾਏ ਜਾਂਦੇ ਆ ਤਾਂ ਨਹੀਂ ਇੱਥੇ ਕੋਈ ਕਰਨ ਲੱਗਦੇ ਆ। ਪੱਥਰ ਕੱਲ੍ਹ ਹੀ ਲੈ ਕੇ ਆਂਦਾ ਇਹ। ਇਹ ਸਾਰਾ ਦੇਖਣ ਲੱਗੇ, ਸ਼ੀਸ਼ੇ ਵੱਢ ਲੈ ਕੇ ਆਂਦੇ ਆ। ਡੀਸੀ ਨੇ ਕਿਉਂ ਨਹੀਂ ਪਾਸ ਕੀਤਾ ਇਹ? ਜੇ ਮੌਕੇ ਤੇ ਆ ਕੇ ਸਾਰੇ ਕਹਿੰਦੇ ਵੀ ਸਾਡੇ ਹੱਥ ਖੜੇ ਆ, ਪਹਿਲਾਂ ਕਿਉਂ ਨਹੀਂ ਕੀਤਾ ਇਹ?
ਕੋਈ ਗੱਲ ਨਹੀਂ। ਤਾਂ ਦੋਸਤੋ, ਇਹ ਜਿਹੜੇ ਬੰਨ ਦੇ ਕਿਨਾਰੇ ਸਸਰਾਲੀ ਪਿੰਡ ਦੇ ਮਜਬੂਰ ਹੋਏ, ਮਜਲੂਮ ਹੋਏ, ਪਰੇਸ਼ਾਨ ਹੋਏ, ਨਿੰਦਰੇ ਹੋਏ ਤੇ ਭੁੱਖੇ ਹੋਏ ਤੇ ਪਿਆਸੇ ਹੋਏ ਲੋਕਾਂ ਦੀ ਗੁਹਾਰ ਦੇਖੋ ਤੁਸੀਂ। ਜਿਹੜੇ ਦਾਰੂ ਦੀਆਂ ਬੋਤਲਾਂ ਤੇ ਬੀੜੀਆਂ ਦੇ ਬੰਡਲਾਂ ਪਿੱਛੇ ਅੱਜ ਵੋਟਾਂ ਲੋਕ ਹੋਰ ਦਿੰਦੇ ਤੇ ਉਹਨਾਂ ਦਾ ਖਾਮਿਆਜ਼ਾ ਇਹਨਾਂ ਨੂੰ ਵੀ ਭੁਗਤਣਾ ਪੈਂਦਾ ਹੈ। ਦਰਿਆ ਦੇ ਕਿਨਾਰੇ ਨਜਾਇਜ਼ ਮਾਈਨਿੰਗ ਨਾ ਹੁੰਦੀ ਤਾਂ ਅੱਜ ਬੰਨ ਬਣਿਆ ਹੁੰਦਾ। ਜੇ ਸਰਕਾਰਾਂ ਸਵੇਰੇ ਰਜਾਈਆਂ 'ਚੋਂ ਉੱਠ ਕੇ ਸਵੇਰੇ ਪਹਿਲਾਂ ਹੀ ਆ ਕੇ ਕੁਰਸੀਆਂ ਬੈਠੀਆਂ ਹੁੰਦੀਆਂ ਤਾਂ ਅੱਜ ਸ਼ਾਇਦ ਬੰਨ ਬਣਿਆ ਹੁੰਦਾ। ਸਿਆਸੀ ਲੋਕ ਆਉਂਦੇ ਆ ਤੇ ਆਪਣੀ ਰੋਟੀਆਂ ਸੇਕ ਕੇ ਚਲੇ ਜਾਂਦੇ, ਪਰੌਂਠੇ ਸੇਕ ਕੇ ਚਲੇ ਜਾਂਦੇ ਆ, ਦੇਸੀ ਘਿਓ ਦੇ ਨਾਲ ਸੇਕ ਕੇ ਚਲੇ ਜਾਂਦੇ ਨੇ। ਅੱਜ ਕੀ ਦਾਸਤਾਨ ਹੈ ਇਸ ਪਿੰਡ ਦੀ ਤੇ ਇਸ ਬੰਨ ਦੀ ਤੇ ਕੀ ਦਾਸਤਾਨ ਹੈ, ਅੱਜ ਤੁਸੀਂ ਦੇਖਿਆ ਨਿਰਪੱਖ ਪੋਸਟ ਦੇ ਲਾਈਵ ਕੈਮਰਾ ਦੇ ਵਿੱਚ। ਤੁਸੀਂ ਆਪਣੀ ਰਾਏ ਕਮੈਂਟਾਂ 'ਚ ਜ਼ਰੂਰ ਦੱਸਣਾ ਕਿ ਇਸ ਲੋਕ ਜਰਜਰ ਉਹਨਾਂ ਦੇ ਜਜ਼ਬਾਤ, ਉਹਨਾਂ ਦੀ ਸੋਚ, ਉਹਨਾਂ ਦੇ ਅੱਜ ਸਰੀਰ ਟੁੱਟੇ ਪਏ ਨੇ ਤੇ ਜਦੋਂ ਅੱਖਾਂ ਲਾਲ ਹੋ ਜਾਂਦੀਆਂ ਨੀਂਦ ਦੇ ਮਾਰੇ ਤਾਂ ਪ੍ਰਸ਼ਾਸਨ ਕਹਿੰਦਾ ਤੁਸੀਂ ਗੋਲੀਆਂ ਦਾ ਨਸ਼ਾ ਕੀਤਾ ਹੈ।
ਨਸ਼ਾ ਕੀਤਾ ਹੋਇਆ।
ਤੇ ਤੁਸੀਂ ਜੁੜੇ ਰਹੋ ਨਿਰਪੱਖ ਪੋਸਟ ਪੰਜਾਬੀ ਦੇ ਨਾਲ ਤੇ ਮੈਂ ਆਕਾਸ਼।